ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਮਿੱਤਰੋ ਤੁਹਾਨੂੰ ਲੈ ਕੇ ਪਿੰਡ ਚੂੜਚੱਕ ਦੇ ਵਿੱਚ। ਇਹ ਚੂੜਚੱਕ ਪਿੰਡ ਦੌਲਤਪੁਰੇ ਦਾ ਗਵੰਡੀ ਪਿੰਡ ਆ ਮਿੱਤਰੋ, ਤੇ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਦੋ ਗਾਵਾਂ ਵਿਕਾਊ ਆ ਬਾਈ ਹੁਣਾਂ ਦੇ ਕੋਲੇ, ਇੱਕ ਤਿਆਰ ਗੱਭਣ ਚੰਗੇ ਦੁੱਧ ਦੀ ਮਾਲਕਣ ਤੇ ਇੱਕ ਮਿੱਤਰੋ ਤੋਕੜ। ਦੋਵਾਂ ਜਾਨਵਰਾਂ ਦੀ ਪ੍ਰੋਪਰ ਜਾਣਕਾਰੀ, ਪ੍ਰੋਪਰ ਡਿਟੇਲ ਆਪਾਂ ਲੈ ਕੇ ਦੇਵਾਂਗੇ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਮਿੱਤਰੋ, ਤਸੱਲੀ ਹਰ ਇੱਕ ਪੱਖ ਤੋਂ ਤੁਸੀਂ ਆਪ ਕਰਨੀ ਆ। ਕਿਹੜੇ ਘਰੇ ਖੜੀ ਆ, ਆਓ ਕਰਦੇ ਆ ਗੱਲਬਾਤ। ਆਪਣੇ ਨਾਲ ਵੀਰਾ ਮਨਪ੍ਰੀਤ ਹੋਊਗਾ, ਜਾਣਕਾਰੀ ਲੈਂਦੇ ਆ। ਵੀਰੇ ਮਨਪ੍ਰੀਤ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਧੰਨਵਾਦ ਜੀ ਆਇਆਂ ਨੂੰ ਤੁਹਾਡਾ।
ਕੀ ਹੋਰ ਵੀਰੇ, ਸਿਹਤਾਂ ਕਿਵੇਂ ਆਪਣੀ?
ਹਾਂਜੀ ਵੀਰੇ, ਬਹੁਤ ਵਧੀਆ ਸਿੱਤਾਂ ਜੀ।
ਵੱਢ ਲਈ ਫਸਲਵਾੜੀ, ਵੱਢ ਲਈ?
ਹਾਂਜੀ ਹਾਂਜੀ ਹਾਂਜੀ, ਕੱਲ੍ਹ ਹੀ ਅਜੇ ਬਜਾਂਦ ਕਰਕੇ ਹਟੇ ਵੀਰ।
ਠੀਕ ਹੈ ਜੀ, ਬਸ ਠੀਕ ਆ, ਹੁਣ ਉਹ ਹੋ ਗਿਆ ਵਿਹਲਾ ਹਨਾ?
ਹਾਂਜੀ, ਹੋ ਗਏ ਵਿਹਲੇ ਜੀ।
ਠੀਕ ਆ।
ਹਾਂਜੀ
ਅੱਛਾ, ਅੱਜ ਦੋ ਜਾਨਵਰ ਵੇਚਣੇ ਹਨਾ ਵੀਰੇ? ਘਰ ਦੀ ਆਪਣੇ ਦੋਵੇਂ ਵੀਰੇ
ਹਾਂਜੀ ਵੀਰੇ। ਨਹੀਂ ਜੀ, ਇਹ ਦੋਨੇ ਲਿਆਂਦੇ ਹੀ ਸੀਗੇ ਆਪਣੇ।
ਲਿਆਂਦੀ ਆ, ਹੁਣ ਹੀ ਖਰੀਦੇ ਸੀਗੇ ਤੇ ਪਏ?
ਹਾਂਜੀ ਹਾਂਜੀ। ਨਹੀਂ, ਇਹ ਪਹਿਲਾਂ ਦੀ ਖਰੀਦੀ ਹੋਈ ਤੋਕੜ ਗੱਭਣ ਲਿਆਂਦੀ ਸੀਗੀ, ਤੇ ਆਹ ਹਜੇ ਕੱਲ੍ਹ ਹੀ ਆਈ ਆ।
ਠੀਕ ਹੈ ਵੀਰੇ, ਠੀਕ ਹੈ, ਇਹ ਕੱਲ ਹੀ ਆਈ ਆ।
ਇਹ ਕੱਲ੍ਹ ਹੀ ਆਈ ਆ ਜੀ।
ਠੀਕ ਹੈ। ਅੱਛਾ, ਇਹਦੇ ਬਾਰੇ ਦੱਸੀ ਮੈਨੂੰ, ਇਹਨੇ ਕੀ ਡਿਟੇਲ ਆ, ਕਿੰਨੇ ਕੁ ਦੁੱਧ ਦੀ ਮਾਲਕਣ ਹੈ?
ਇਹ ਬਾਈ ਚੌਵੀ ਪੱਚੀ ਕਿਲੋ ਪਿਛਲੇ ਸੂਏ ਨੇ ਪਿਆ ਦੁੱਧ।
ਦੁੱਧ ਇਹਨੇ ਹੈ। ਸੂਆ ਕਿੰਨਵਾਂ ਸੂ ਰਹੀ ਹੈ ਐਤਕੀ?
ਹਾਂਜੀ ਹਾਂਜੀ। ਇਹ ਤੀਜਾ ਸੂਆ ਸੂ ਰਹੀ ਵੀਰੇ।
ਤੀਜਾ ਸੂਆ ਸੂ ਰਹੀ ਆ। ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ ਸੂਣ ਦੇ ਵਿੱਚ?
ਹਾਂਜੀ ਹਾਂਜੀ। ਇਹ ਹਫ਼ਤਾ ਕੁ ਲੈ ਜੂਗੀ ਇਹ।
ਹਫਤਾ ਲੈ ਜੂਗੀ ਅੱਜ।
ਹਾਂਜੀ ਵੀਰੇ।
ਠੀਕ ਹੈ। ਚੋਣ ਚਾਣ ਓਕੇ ਜਾਓ।
ਚੋਣ ਚੋਣ ਵੱਲੋਂ ਵੀਰੇ ਓਕੇ ਆ ਫੁੱਲ।
ਠੀਕ ਹੈ, ਮੇਰੇ ਬਾਰੇ ਚੀਜ਼ ਹੈ ਇੱਕ।
ਹਾਂਜੀ ਹਾਂਜੀ, ਇੱਕ ਨੰਬਰ ਆ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ।
ਅੱਛਾ, ਦੇਣੇ ਦੇ ਕਿੰਨੇ ਦੱਸੇ ਸੀਗੇ ਹੁਣ ਮੈਨੂੰ?
ਹਫ਼ਤਾ ਕੁ ਲੈ ਜਾਣਾ ਵੀਰੇ ਨੇ, ਬਹੁਤ ਖੜ ਜਾਣਾ, ਫੁੱਲ ਹੋ ਜਾਣਾ ਉਹ।
ਹਫਤਾ ਫਿਰ ਤਾਂ ਬਹੁਤ ਖਿੜ ਜੂ ਥੱਲੋਂ ਕਰਮ। ਹੂੰ, ਬਣਦੀ ਚੰਗੀ ਹੋਊਗੀ ਥੱਲੋਂ। ਹੂੰ।
ਹਾਂਜੀ ਹਾਂਜੀ
ਅੱਛਾ, ਘਰੇ ਰੱਖਣ ਵਾਲੇ ਭਰਾ ਕਿਸੇ ਨੂੰ ਦੇ ਦਈਏ, ਕਹਿਣਾ ਹੀ ਹੈ ਨਾ, ਕਰੂ ਯਾਦ।
ਹਾਂਜੀ, ਬਹੁਤ ਵਧੀਆ ਚੀਜ਼ ਆ। ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ।
ਹਾਂਜੀ ਵੀਰੇ, ਮੁੱਲ ਕਰਦਾ ਮੈਂ ਤਾਂ ਪਚਾਸੀ ਹਜ਼ਾਰ, ਤੇ ਛੋੜ ਕਰਕੇ ਆਪਾਂ ਅੱਸੀ ਹਜ਼ਾਰ ਦੀ ਦੇਣੀ ਆ।
ਕੀ ਰੇਟ ਰਹੂਗਾ ਵੀਰੇ ਇਹਦਾ ਬਾਈ? ਠੀਕ ਆ,
ਜੈਸ ਨੋ ਹੀ ਆ।
ਹਾਂ ਨਾ ਮਿਲਿਆ ਅੱਸੀ ਦਾ ਰੱਸਾ ਫੜਾਉਣਾ।
ਹਾਂ, ਦੇਣ ਕੋਈ ਇੰਨੇ ਦੀਆਂ।
ਬਾ ਕੱਢੀ ਬਾਨੂੰ ਤੋਰੀ ਵੀਰੇ, ਖੋਲੀ ਭਰਾ ਇਹਨੂੰ ਮਾੜਾ ਜਿਹਾ।
ਹਾਂਜੀ।
ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ ਕਰਮ ਵਾਲੀ। ਥੱਲੋਂ ਬਹੁਤ ਸੋਹਣੀ ਗਾਂ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ, ਤੁਹਾਨੂੰ ਤੁਰਦੀ ਨਜ਼ਰ ਆਊਗੀ। ਬਹੁਤ ਚੰਗਾ ਪਲਾਟ ਆ ਥੱਲੋਂ ਕਰਮ ਵਾਲੀ ਦਾ। ਦਿਨ ਹਜੇ ਮੇਰੇ ਹਿਸਾਬ ਦੇ ਨਾਲ ਇਹਨੇ ਕਰਮ ਵਾਲੀ ਨੇ ਬਣਦੀ ਬਣਾਉਂਦੀ ਨੇ ਪੰਜ ਸੱਤ ਲੈ ਜਾਣੇ। ਲੈ ਜੀ ਵੀਰੇ ਮਾੜੀ ਜਿਹੀ ਲੰਮੀ ਵੇਖੋ ਤੁਸੀਂ ਕਰਾ ਦੇ ਮਿੱਤਰੋ। ਲੈ ਵੀਰੇ ਮੋੜ ਦੇ, ਸੋਹਣਾ ਜਿਹੜਾ ਤੇ ਤਿਆਰੀ ਹੈ ਕਰਮ ਵਾਲੀ ਦੀ ਬਾਈ, ਦੇਖ ਸਕਦੇ ਹੋ ਤੁਸੀਂ। ਥਣ ਲੈ ਬਾਈ ਬਹੁਤ ਚੰਗਾ, ਬਾਕੀ ਗਾਂ ਵੀ ਚੰਗੀ ਵੀਰੇ, ਦੇਖੋ ਕਰਮ। ਹੂੰ, ਤੀਜਾ ਸੂਆ ਇਹ ਪ੍ਰੋਪਰ ਸੂ ਰਹੀ ਹੈ ਬਾਈ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੈ, ਦੇਖੋ ਕਿਹੜਾ ਦੀ ਤੁਸੀਂ। ਇਹਦਾ ਰੇਟ ਪਚਾਸੀ ਹਜ਼ਾਰ ਰੁਪਈਆ ਵਾ, ਅੱਸੀ ਹਜ਼ਾਰ ਰੁਪਈਏ ਦੀ ਵੀਰਾਂ ਦਾ ਮੈਂ ਦੇਣੀ ਆ ਬਾਈ, ਕਿਉਂਕਿ ਪੱਚੀ ਛੱਬੀ ਕਿਲੋ ਦੀ ਮਾਲਕਣ ਆ ਬਾਈ ਇਹ ਕਰਮ ਵਾਲੀ, ਕੋਈ ਕਹਿਣ ਵਾਲੀ ਗੱਲ ਨਹੀਂ। ਤੁਹਾਨੂੰ ਗਾਂ ਵੀ ਦੱਸਦੀ ਹੋਊਗੀ, ਲੇਵਾ ਲੂਵਾ ਬਹੁਤ ਟਿਕਾਣਾ ਗਾਂ ਦਾ, ਓਕੇ ਦੀ ਜਮਾਂ। ਤਿਆਰੀ ਤੁਰੀ ਬਹੁਤ ਚੰਗੀ ਆ, ਬਾਕੀ ਤਿਆਰ ਸੋਹਣੀ ਹੋਊਗੀ, ਅਜੇ ਹੋਰ ਵੀ ਲੈ ਜਾਣਾ, ਪੰਜ ਸੱਤ ਦਿਨ ਇਹਨੇ ਕੱਢ ਜਾਣੇ। ਦੋ ਨੰਬਰ ਤੇ ਜਿਹੜੀ ਗਾਂ ਵੀਰ ਤੋਕੜ ਬਾਈ
ਇਹ ਵੀਰੇ ਇਹਨੂੰ ਮਹੀਨਾ ਕੁ ਹੋ ਗਿਆ ਇਹਨੂੰ, ਦੂਜਾ ਕਹਿੰਦੇ ਦੱਸਦੇ ਅਗਲੇ ਵੀ ਟੀਕਾ ਭਰਾਏ ਨੂੰ।
ਬਣੀ ਨੂੰ, ਠੀਕ ਆ।
ਹਾਂਜੀ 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 ਹਾਂਜੀ।
ਤੇ ਇਸ ਟਾਈਮ ਦੁੱਧ ਵੀਰੇ?
ਦੁੱਧ ਵੀਰੇ ਨੌ ਕਿਲੋ ਅੱਠ ਕਿਲੋ ਮੰਨ ਕੇ ਚੱਲੇ ਬਈ, ਜਿਹਨੇ ਲੈ ਕੇ।
ਠੀਕ, ਦੁੱਧ ਨੌ ਕਿਲੋ ਅੱਠ ਕਿਲੋ ਮੰਨ ਕੇ ਚੱਲੀਏ।
ਹਾਂ, ਬਿਨਾਂ ਜੂੜ ਤੋਂ ਥੱਲੇ ਬਹਿ ਜਾ ਭਾਵੇਂ ਥੱਲੇ ਦੇ, ਇੰਨੀ ਸੀਲ ਆ।
ਸੀਲ ਠੰਡੀ ਆ, ਜਾਤ ਬਰੀਡ ਵੀ ਬਹੁਤ ਹੈਗਾ।
ਹਾਂਜੀ ਹਾਂਜੀ ਹਾਂਜੀ, ਜਾਤ ਬਰੀਡ ਚੰਗੀ।
ਕੱਢੀ ਬਾਹਰ ਨੂੰ ਦੇ ਤੋਰ ਦਈਏ ਮਾੜਾ ਜਿਹਾ ਇਹਨੂੰ, ਕਿ ਕਾਲੀ ਕੁਲੀ ਤਾਂ ਨਹੀਂ ਪੈਂਦੀ?
ਹਾਂਜੀ, ਤੋਰ ਦੇਣ। ਨਹੀਂ ਨਹੀਂ, ਕਾਹਲੀ ਨਹੀਂ ਪੈਂਦੀ ਗੀ।
ਠੀਕ ਆ ਬਈ। ਲੈ ਮਿੱਤਰੋ, ਮਹੀਨਾ ਹੋ ਗਿਆ ਕਰਮ ਵਾਲੀ, ਜੇ ਗਾਂ ਟਿਕਾਣੇ ਤੇ ਕਿਤੇ ਤਿਆਰ ਹੋ ਗਈ ਤਾਂ ਬਾਬਾ ਮਿਹਰ ਕਰੇ। ਜਾਤ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਵੀਰੇ। ਪੰਜ ਸੱਤ ਕਿੱਲੇ ਪੈਲੀ ਠੇਕੇ ਤੇ ਲੈਣ ਨਾਲੋਂ ਨਾ ਤੇ ਇਹ ਇੱਕ ਸਾਂ ਹਾਂ ਇਹ ਇੱਕ ਸਾਂਭੀ ਚੰਗੀ ਆ ਬਾਈ, ਵੇਖੋ ਕਰਾਂ ਦੀ ਵੀਰੇ, ਪਲੀ ਪੁਲੀ ਵੀ ਚੰਗੀ, ਚਾਰ ਵਾਲੇ ਘਰੋਂ ਆਈ ਲੱਗਦੀ ਨਾ।
ਪੰਜਾਹ ਪੰਜਾਹ ਹਜ਼ਾਰ ਦੀਆਂ ਤਾਂ ਵੱਛੀਆਂ ਹੀ ਅਗਲਾ ਕਹਿੰਦਾ ਇਹਦੇ ਨਾਲ ਮੁੱਲ ਨਾਲ ਦੀਆਂ। ਹਾਂਜੀ ਹਾਂਜੀ ਹਾਂਜੀ।
ਹੂੰ, ਲਿਆ ਵੀਰੇ, ਓਕੇ ਜਵਾ ਬਾਈ, ਥਣ ਥੁਣ ਓਕੇ ਜਵਾ ਹੈ।
ਹਾਂ, ਥਾਣ ਥੁਣ ਓਕੇ ਵੀਰੇ, ਭਾਵੇਂ ਉਵੇਂ ਹੀ ਥੱਲੇ ਬਹਿ ਜਾ,
ਠੀਕ ਆ ਬੜੇ ਬਾਈ, ਠੀਕ ਹੈ ਠੀਕ ਹੈ ਵੀਰੇ, ਚੋਣ ਚਾਣ ਵੀ ਚੰਗਾ ਹੋਊਗਾ।
ਨਿਆਣਾ ਨੂਣਾ ਵੀ ਨਹੀਂ ਪਾਈਦਾ ਗਾ ਥੱਲੇ ਨੂੰ।
ਠੀਕ ਹੈ ਬਾਈ, ਠੀਕ ਹੈ। ਲੈ ਵੀਰੇ ਦੇਖੋ ਕਰਾਂ ਦੀ ਕਰਮ ਵਾਲੇ। ਹੂੰ, ਨਹੀਂ ਠੀਕ ਆ ਵੀਰੇ, ਥੱਲੋਂ ਥੱਲੋਂ ਥਣ ਥੁਣ ਵੀ ਦੂਰਾ ਲੱਗਾ ਹੋਇਆ ਬਾਈ ਹਨਾ।
ਪੂਰਾ ਪੂਰਾ ਹਾਂਜੀ।
ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਬ੍ਰਦਰ?
ਇਹ ਵੀਰੇ ਤੀਹ ਹਜ਼ਾਰ ਮੁੱਲ ਕਰਦੇ, ਪੱਚੀ ਹਜ਼ਾਰ ਦੀ ਦੇ ਦਿਆਂਗੇ ਆਪਾਂ ਇਹ।
ਇਹਦਾ ਮੁੱਲ ਤੀਹ ਹਜ਼ਾਰ ਰੁਪਈਆ, ਪੱਚੀ ਹਜ਼ਾਰ ਦੀ ਦੇ ਦਿਆਂਗੇ ਹੈ, ਵਿੱਚੋਂ ਮਾਣ ਤਾਣ ਕਰ ਦਿਆਂਗੇ ਇਹਦਾ ਵੀ, ਜੇ ਕੋਈ ਜੋੜਾ ਖਰੀਦਣ ਵਾਲਾ ਭਰਾ ਹੋਇਆ ਤਾਂ।
ਹਾਂਜੀ ਹਾਂਜੀ, ਕਰ ਦਿਆਂਗੇ ਜੀ, ਕਰ ਦਿਆਂਗੇ, ਕਰ ਦਿਆਂਗੇ ਜੀ, ਮਾਨਤਾਨ ਕਰ ਦਿਆਂਗੇ।
ਠੀਕ ਹੈ।
ਹਾਂਜੀ।
ਅੱਛਾ ਮਨਪ੍ਰੀਤ, ਨੰਬਰ ਕਿੰਨਾ ਆ ਗਿਆ ਵੀਰੇ?
ਸਤਾਸੀ ਦੋ ਸੱਤਰ ਉਨੱਤੀ ਜ਼ੀਰੋ ਛੱਤੀ, ਸਤਾਸੀ ਦੋ ਸੱਤਰ ਉਨੱਤੀ ਜ਼ੀਰੋ ਛੱਤੀ।
ਜੀ ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਜੀ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਵੀਰੇ ਮਨਪ੍ਰੀਤ ਨਾਲ ਰਾਬਤਾ।
ਹਾਂਜੀ।
ਕਹੇ ਮਿੱਤਰੋ, ਪਿੰਡ ਚੂੜਚੱਕ, ਜ਼ਿਲ੍ਹਾ ਮੋਗਾ।